ਮੰਗੂ ਮੱਠ ਵਾਲਾ ਬੰਦਾ ਉਹ ਸਹੀ ਆ ਜਾਂ ਨਹੀਂ ਸਹੀ, ਜਿਹੜੀਆਂ ਵੀ ਖਬਰਾਂ ਫੈਲਦੀਆਂ ਅੱਜ ਕੱਲ੍ਹ ਘੁੰਮਦੀਆਂ ਕਿ ਉਹ ਵਿਸ਼ਾਲ ਕਪੂਰ ਸੀ, ਉਹ ਦਿੱਲੀ ਦੇ ਵਿੱਚ ਰਹਿਣ ਵਾਲਾ ਸੀਗਾ, ਇਹ ਪ੍ਰੀ ਪਲਾਨ ਸੀ, ਇਹ ਫਲਾਨਾ ਸੀਗਾ, ਸਾਰੀਆਂ ਗੱਲਾਂ ਦਾ ਤੁਹਾਨੂੰ ਮੈਂ ਅਸਲ ਸੱਚ ਸਮਝਾ ਦਿੰਦਾ ਗਾ। ਦੁਬਾਰਾ ਕੋਈ ਵੀਡੀਓ ਦੇਖਣ ਦੀ ਤੁਹਾਨੂੰ ਲੋੜ ਨਹੀਂ ਪੈਣੀ ਜੀ, ਧਿਆਨ ਦੇ ਨਾਲ ਪੂਰੀ ਗੱਲ ਸੁਣੋ। ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ? ਜਦੋਂ ਕੁੱਲੜ ਪੀਜ਼ੇ ਵਾਲੇ ਦੀ ਵੀਡੀਓ ਵਾਇਰਲ ਹੁੰਦੀ ਹੈ ਕਿ ਇਹ ਪੰਜਾਹ ਹਜ਼ਾਰ ਰੁਪਏ ਮੰਗਦੇ ਆਡੀਓ ਇਸੇ ਬੰਦੇ ਦੀ ਜਿਹਦਾ ਨਾਂ ਰਮਨਦੀਪ ਆ। ਪੰਜਾਹ ਹਜ਼ਾਰ ਰੁਪਈਆ ਮੰਗਦਾ ਤਾਂ ਬੈਕ ਟੂ ਬੈਕ ਇਹਦੀ ਦਸਵੀਂ ਬੇਇੱਜ਼ਤੀ ਸੀਗੀ। ਤਾਂ ਬੜੀ ਬੇਇੱਜ਼ਤੀ, ਇਹ ਬੰਦੇ ਨੂੰ ਮੂੰਹ ਨਹੀਂ ਲਾਉਂਦਾ ਸੀ ਕੋਈ, ਕਿਤੇ ਵੀ ਕੋਈ ਵੜਨ ਨਹੀਂ ਦਿੰਦਾ ਸੀਗਾ। ਤਾਂ ਚਾਲ ਕੀ ਖੇਡਣੀ ਸੀਗੀ, ਜਿਹੜਾ ਉਹ ਮੁੰਡਾ ਜਿਹੜਾ ਮਾਰਿਆ ਗਿਆ ਵਿਚਾਰਾ, ਉਹਦੇ ਅੱਗੇ ਪਿੱਛੇ ਕੋਈ ਨਹੀਂ ਸੀਗਾ, ਮਾਂ ਪਿਓ ਉਹਦੇ ਪਹਿਲਾਂ ਹੀ ਮਰ ਚੁੱਕੇ ਸੀਗੇ। ਤਾਂ ਉਹ ਸੌਖਾ ਟਾਰਗੇਟ ਸੀਗਾ, ਜਿਹੜਾ ਮੰਦਬੁੱਧੀ ਸੀਗਾ, ਉਹ ਜਿਹੜਾ ਖੁੱਲ੍ਹ ਕੇ ਬੋਲ ਤੱਕ ਨਹੀਂ ਸਕਦਾ ਆਪਦੇ ਲਈ, ਮੈਂ ਕੌਣ ਆ, ਕਿੱਥੋਂ ਆ, ਜਿਹੜਾ ਡਿਸਕ੍ਰਾਈਬ ਨਹੀਂ ਕਰ ਸਕਦਾ ਸਭ ਕਾਸੇ ਨੂੰ। ਇਸ ਤਰ੍ਹਾਂ ਦੇ ਮੰਦਬੁੱਧੀ ਬੱਚੇ ਨੂੰ ਕੁਛ ਵੀ ਸਮਝਾਉਣਾ ਪਿਆਰ ਨਾਲ ਜਾਂ ਡਰਾਉਣ ਨਾਲ ਜਾਂ ਕਿਸੇ ਵੀ ਲਾਲਚ ਨਾਲ, ਉਹ ਉਹੀ ਚੀਜ਼ਾਂ ਬੋਲੂਗਾ ਜਿੰਨੀ ਕੁ ਕਲਿੱਪ ਦੇ ਬੇਸ 'ਤੇ ਉਹਨੂੰ ਮਾਰਿਆ ਗਿਆ। ਉਹਨੂੰ ਇਹ ਕਿਸੇ ਨੇ ਪੁੱਛਿਆ ਬੇਇੱਜ਼ਤੀ ਦਾ ਬੇਅਦਬੀ ਦਾ ਮਤਲਬ ਕੀ ਹੁੰਦਾ ਗਾ? ਤੁਸੀਂ ਸੋਚੋ ਹੁਣ ਤੱਕ ਉਹਦੇ ਕੋਈ ਮਗਰ ਕਿਉਂ ਨਹੀਂ ਆਇਆ ਗਾ? ਅੱਜ ਤੱਕ ਜਿੰਨੇ ਵੀ ਕੇਸ ਹੋਏ ਆ, ਪਿੱਛੇ ਕੋਈ ਨਾ ਕੋਈ ਮਾਂ ਪਿਓ, ਚਾਚਾ ਤਾਇਆ ਕੋਈ ਮਗਰ ਆਉਂਦਾ ਗਾ। ਉਹ ਬਿਲਕੁਲ ਸੌਖਾ ਟਾਰਗੇਟ ਵਿਚਾਰਾ ਚੁਣਿਆ ਗਿਆ। ਉਹ ਸਿਰਫ ਜੇ ਆਪਾਂ ਕਹੀਏ ਵੀ ਬਹੁਤ ਸਾਰੇ ਸਬੂਤ ਪਏ ਆ ਵੀ ਆਹ ਫਲਾਨੀ ਫਲਾਨੀ ਚੀਜ਼ ਕਰਨ ਆਇਆ ਸੀਗਾ। ਤੁਸੀਂ ਆਪਣੇ ਦਿਮਾਗ ਦੇ ਨਾਲ ਸੋਚੋ, ਜਿਹੜਾ ਇਹ ਕਾਇਨਾਤ ਦਾ, ਜਿਹੜਾ ਇਹ ਬ੍ਰਹਮੰਡ ਦਾ ਕਰਤਾ ਹੈ, ਕੀ ਉਹਨੂੰ ਕਿਸੇ ਦੀ ਰਖਵਾਲੀ ਦੀ ਲੋੜ? ਜਿਹੜਾ ਪਰਮਾਤਮਾ ਹੈ, ਜਿਹੜਾ ਅਕਾਲ ਪੁਰਖ ਆ, ਜਿਹੜਾ ਇਸ ਸ੍ਰਿਸ਼ਟੀ ਦਾ ਰਚਤਾ ਹੈ, ਜਿਹਨੇ ਰਚਾਈ ਆ, ਕੀ ਉਹਨੇ ਸਾਰੇ ਧਰਮ ਬਣਾਏ ਧਰਤੀ ਤੇ? ਤੁਸੀਂ ਫਲਾਣੇ ਤਰੀਕੇ ਨਾਲ, ਤੁਸੀਂ ਫਲਾਣਾ ਜਾਨਵਰ ਖਾਓ, ਤੁਸੀਂ ਆਹ ਖਾਓ, ਤੁਸੀਂ ਇਸ ਤਰ੍ਹਾਂ ਮੰਨੋ, ਤੁਸੀਂ ਇਸ ਤਰ੍ਹਾਂ ਮੰਨੋ, ਤੁਸੀਂ ਇਸ ਤਰ੍ਹਾਂ ਮਰੋ। ਕੀ ਉਹ ਚਾਹੂਗਾ ਇਸ ਤਰ੍ਹਾਂ? ਜਿਹੜਾ ਇਸ ਬ੍ਰਹਮੰਡ ਦਾ ਰਚਣਹਾਰ, ਜਿਹੜਾ ਰਚੈਤਾ ਹੈ, ਕੀ ਉਹ ਚਾਹੂਗਾ ਕਿ ਉਹਦੀ ਇਨਸਾਨ ਰਾਖੀ ਕਰੂਗਾ ਕੋਈ? ਜਿਹਨੇ ਇਹ ਕੀੜੇ ਮਕੌੜਿਆਂ ਦੀ ਤਰ੍ਹਾਂ ਇਹ ਦੁਨੀਆ, ਇਹ ਸਾਰੇ ਗ੍ਰਹਿ, ਇਹ ਪਲੈਨਟ ਬਣਾਏ ਆ, ਕੀ ਉਹ ਚਾਹੂਗਾ ਕਿ ਮੇਰੀ ਰਾਖੀ ਇਨਸਾਨ ਕਰਨਗੇ? ਕਾਹਦੀ ਰਾਖੀ ਕਰਨਗੇ? ਕਿਸ ਚੀਜ਼ ਦੀ ਕਰਨਗੇ? ਸੋਚ ਕੇ ਦੇਖੋ ਇਹ ਗੱਲਾਂ ਨੂੰ। ਕੀ ਕੋਈ ਇਨਸਾਨ ਜਿਹਨੇ ਸਾਰੀ ਸ੍ਰਿਸ਼ਟੀ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਆ, ਐਡੇ ਵੱਡੇ ਬ੍ਰਹਮੰਡ ਨੂੰ ਜਿਹਨੇ ਬਣਾਇਆ, ਉਹਦੀ ਰਾਖੀ ਇਨਸਾਨ ਕਰੂਗਾ? ਧਿਆਨ ਦੇ ਨਾਲ ਇਹ ਗੱਲ ਨੂੰ ਸਮਝੋ। ਪਰ ਇਹ ਗੱਲ ਨੂੰ ਕੌਣ ਨਹੀਂ ਸਮਝ ਪਾਉਂਦੇ ਗੇ? ਕੌਣ ਜਿਹੜੇ ਇਹ ਚੀਜ਼ਾਂ ਦੇ ਮਗਰ ਲੱਗ ਜਾਂਦੇ ਆ, ਜਿਨ੍ਹਾਂ ਨੂੰ ਬੱਦਲਾਂ ਵਿੱਚ ਕੋਈ ਤਸਵੀਰ ਬਣਾ ਦਿਓ, ਉਹ ਥੱਲੇ ਕਮੈਂਟਾਂ 'ਚ ਲੱਗ ਜਾਣਗੇ, ਧੰਨ ਹੋ ਗਏ ਜੀ, ਧੰਨ ਹੋ ਗਏ।
ਜਿਨ੍ਹਾਂ ਨੂੰ ਕੁਛ ਵੀ ਐਡਿਟ ਕਰਕੇ ਵੀਡੀਓ ਬਣਾ ਦਿਓ, ਹਰ ਇੱਕ ਚੀਜ਼ ਦਾ ਵਿਸ਼ਵਾਸ ਕਰਨਗੇ। ਜਿਹੜਾ ਸੌਖਾ ਟਾਰਗੇਟ ਸੀਗਾ ਇੱਕ, ਠੀਕ ਹੈ, ਤੇ ਜਿਹੜੀ ਚੀਜ਼ ਉਹਨੇ ਕਰਨੀ ਚਾਹੀ ਉਹਨੇ ਕਰਕੇ ਉਹ ਦਿਖਾ ਦਿੱਤੀ। ਤੁਸੀਂ ਸਾਰੇ ਇਹ ਵੀਡੀਓ ਦੇਖ ਰਹੇ ਆ, ਸਾਰਿਆਂ ਨੇ ਇੰਟਰਨੈਟ ਤੇ ਕਿੰਨੀਆਂ ਵੀਡੀਓ ਦੇਖੀਆਂ ਹੋਣਗੀਆਂ। ਕੀ ਤੁਹਾਨੂੰ ਕੀ ਤੁਹਾਨੂੰ ਲੱਗਦਾ ਕਿ ਉਹ ਬੱਚਾ ਜਿਹੜਾ ਉਹ ਮਾਰਿਆ ਗਿਆ ਮੰਦਬੁੱਧੀ, ਕਿ ਉਹ ਆਪਣੇ ਦਿਲ ਦੇ ਵਿੱਚ ਇਹ ਚੀਜ਼ਾਂ ਲੈ ਕੇ ਆਇਆ ਸੀਗਾ ਕਿ ਫਲਾਨਾ ਧਰਮ ਨੂੰ ਜਿਹੜੇ ਲੋਕ ਮੰਨਦੇ ਆ, ਮੈਂ ਉਹਨਾਂ ਨੂੰ ਆਹ ਆਹਤ ਕਰਨ ਆਇਆ ਗਾ ਸਪੈਸ਼ਲੀ? ਇੱਕ ਕੰਮ ਕਰੋ, ਵਾਰ-ਵਾਰ ਤੁਸੀਂ ਇਹ ਵੀਡੀਓ ਨੂੰ ਦੇਖਿਓ, ਜਿਹੜੀ ਵੀਡੀਓ ਠੀਕ ਪਹਿਲਾਂ ਦੀ ਆ, ਉਹ ਬੰਦੇ ਨੂੰ ਮਾਰਨ ਤੋਂ ਪਹਿਲਾਂ ਉਹ ਦੋ ਕਲਿੱਪ ਆ, ਉਹਨਾਂ ਨੂੰ ਸੁਣਿਓ ਇੱਕ ਵਾਰੀ, ਦੋ ਵਾਰੀ, ਦਸ ਵਾਰੀ, ਵੀਹ ਵਾਰੀ, ਪੰਜਾਹ ਵਾਰੀ, ਤੇ ਸੁਣ ਕੇ ਤੁਸੀਂ ਮੈਨੂੰ ਦੱਸਿਓ ਕਿ ਉਹ ਬੱਚਾ ਦੋਸ਼ੀ ਸੀਗਾ ਜਾਂ ਨਹੀਂ ਸੀਗਾ, ਤੇ ਪਲੱਸ ਜਿਹੜੇ ਬੰਦੇ ਨੇ ਮਾਰਿਆ ਏ ਉਹਦੇ ਕੀ ਸ਼ਬਦ ਸੀਗੇ ਆਖਰੀ, ਉਹ ਵੀ ਸੁਣਿਓ ਤੇ ਉਹ ਦੋਸ਼ੀ ਦੇ ਵੀ ਸੁਣਿਓ। ਦੋਨੇ ਚੀਜ਼ਾਂ ਨੂੰ ਸੁਣ ਕੇ ਤੁਹਾਨੂੰ ਕੀ ਲੱਗਦਾ, ਤੁਸੀਂ ਦੱਸੋ ਕਮੈਂਟ ਕਰਕੇ, ਸਹੀ ਕੌਣ ਆ ਤੇ ਗਲਤ ਕੌਣ ਆ। ਇਨਸਾਨਾਂ ਦੀ ਦੁਨੀਆ ਦੇ ਵਿੱਚ ਇਨਸਾਨਾਂ ਨੂੰ ਇੱਕੋ ਇੱਕ ਜਾਨਵਰ ਆ ਧਰਤੀ ਦਾ ਅਜਿਹਾ ਦੋ ਪੈਰਾਂ ਵਾਲਾ ਜਿਹਨੂੰ ਤਰਸ ਆਉਂਦਾ ਗਾ, ਉਹ ਇਨਸਾਨ ਆ। ਤੇ ਜਿਹੜਾ ਵੀ ਇਸ ਤਰ੍ਹਾਂ ਇਹ ਮੁੱਦਾ ਇਹ ਹੁਣ ਫੈਲਿਆ ਹੋਇਆ ਏ, ਕੌਣ ਸਹੀ ਤੇ ਕੌਣ ਗਲਤ ਦੇ ਪਿੱਛੇ, ਇਹ ਤਰਸ ਦੇ ਆਧਾਰ ਤੇ ਹੀ ਫੈਲਿਆ ਹੋਇਆ, ਕਿਉਂਕਿ ਤਰਸ ਇਨਸਾਨ ਕਰ ਸਕਦਾ। ਇਸੇ ਕਰਕੇ ਸੱਚ ਲੋਕ ਜਾਣਨਾ ਚਾਹੁੰਦੇ ਆ ਵੀ ਸੱਚ ਕੀ ਆ। ਸੱਚ ਉਹ ਵੀਡੀਓ ਦੇ ਵਿੱਚ ਪਿਆ ਗਾ, ਉਹਨੂੰ ਗੌਰ ਨਾਲ ਦੇਖਿਓ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜੂ ਕੌਣ ਸਹੀ ਆ ਤੇ ਕੌਣ ਗਲਤ ਆ। ਬਾਕੀ ਜੋ ਤੁਹਾਨੂੰ ਲੱਗਦਾ ਕਮੈਂਟ ਕਰਕੇ ਜ਼ਰੂਰ ਤੁਸੀਂ ਦੱਸਿਓ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤੁਸੀਂ ਦੇਖ ਰਹੇ ਆ Punjabi status Guru.